ਪੁੱਤ ਦੇ ਇਲਾਜ ਲਈ ਪਰਿਵਾਰ ਗਿਆ ਸੀ ਹਸਤਾ ਪਿੱਛੇ ਚੋਰਾਂ ਨੇ ਰਾਤ ਨੂੰ ਘਰ ਨੂੰ ਬਣਾ ਲਿਆ ਨਿਸ਼ਾਨ ਲੱਖ ਰੁਪਏ ਦੇ ਗਹਿਣੇ ਅਤੇ ਕੀਮਤੀ ਸਮਾਨ ਲੈ ਕੇ ਹੋਏ ਰਫੋ ਚੱਕਾ ਪਹਿਲਾਂ ਹੀ ਪੁੱਤ ਦੀ ਬਿਮਾਰੀ ਤੋਂ ਦੁਖੀ ਹੈ ਪੀੜਤ ਪਰਿਵਾਰ ਪੰਜਾਬ ਦੇ ਵਿੱਚ ਆਏ ਦਿਨ ਹੀ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ ਤਦਾਦੀਏ ਕਿ ਬੰਦ ਪਏ ਘਰ ਨੂੰ ਚੋਰਾਂ ਦੇ ਵੱਲੋਂ ਅਕਸਰ ਹੀ ਨਿਸ਼ਾਨਾ ਬਣਾ ਲਿਆ ਜਾਂਦਾ ਹੈ ਤਾਂ ਇੱਕ ਗਰੀਬ ਪਰਿਵਾਰ ਜੋ ਕਿ ਪਹਿਲਾਂ ਹੀ ਉਹਨਾਂ ਦੇ ਪੁੱਤ ਦੀ ਬਿਮਾਰੀ ਕਾਰਨ ਪਰੇਸ਼ਾਨ ਹੈ ਤਾਂ ਹੁਣ ਚੋਰਾਂ ਨੇ ਉਹਨਾਂ ਨੂੰ ਹੋਰ ਦੁਖੀ ਕਰ ਦਿੱਤਾ ਦਾਦਾ ਜੀ ਕਿ ਪੁੱਤ ਦੇ ਇਲਾਜ ਲਈ ਪਰਿਵਾਰ ਹਸਪਤਾਲ ਗਿਆ ਸੀ ਅਤੇ ਰਾਤ ਨੂੰ ਚੋਰਾ ਨੇ ਕਾਨੂੰਨੀ ਨਿਸ਼ਾਨਾ ਬਣਾ ਲਿਆ ਤੇ ਕੀਮਤੀ ਸਮਾਨ ਅਤੇ ਲੱਖਾਂ ਰੁਪਇਆ ਦੇ ਗਹਿਣੇ ਲੈ ਕੇ ਰਫੂ ਚੱਕਰ ਹੋਗੇ ਤਾਂ ਇਹ ਮਾਮਲਾ ਅਜਨਾਲਾ ਦੇ ਅਧੀਨ ਆਉਂਦੇ ਪਿੰਡ ਰਾਏਪੁਰ ਖੋੜਦੇ ਤੋਂ ਸਾਹਮਣੇ ਆਇਆ ਜਿੱਥੇ ਬੀਤੀ ਰਾਤ ਚੋਰਾਂ ਦੇ ਵੱਲੋਂ ਕਾਨੂੰਨੀ ਨਿਸ਼ਾਨਾ ਬਣਾਇਆ ਗਿਆ ਕਰਦੇ ਤਾਲੇ ਤੋੜ ਕੇ ﺍﻟमारੀਆਂ ਦੇ ਤਾਲੇ ਤੋੜ ਕੇ ਲੱਖਾਂ ਰੁਪਏ ਦੇ ਗਹਿਣਿਆਂ ਤੇ ਕੀਮਤੀ ਸਮਾਨ ਲੈ ਕੇ ਰਫੂ ਚੱਕਰ ਹੋ ਕੇ ਤਾਂ ਇਸ ਬੰਦੇ ਪੇੜਤ ਪਰਿਵਾਰ ਇਨਸਾਫ ਦੀ ਗੋਹੜ ਲਗਾ ਰਿਹਾ ਹੈ ਤਾਂ ਉਧਰੇ ਦੂਜੇ ਪਾਸੇ ਪੁਲਿਸ ਵੀ ਜਾਂਚ ਦੇ ਵਿੱਚ ਜੁਟਿਆ ਤਾਂ ਕੀ ਕਹਿਣਾ ਹੈ ਪੇੜਤ ਪਰਿਵਾਰ ਦਾ ਤੇ ਪੁਲਿਸ ਅਧਿਕਾਰੀ ਦਾ ਆਓ ਸੁਣਦੇ ਹਾਂ ਕੀ ਨਾਂ ਹੈ ਕਿਹੜਾ ਪਿੰਡ ਹੈ ਕੀ ਮਾਮਲਾ ਸਰ ਜੀ ਮੇਰਾ ਨਾਂ ਚੰਨ ਪਵਿੱਤਰ ਸਿੰਘ ਹੈ ਜੀ ਰਾਜਪੁਰ ਖੁਰਦ ਪਿੰਡ ਹੈ ਤਸੀਲ ਨਾਲੇ ਚ ਥਾਣਾ ਵੀ ਨਾਲਾ ਹੀ ਹੈ ਜੀ ਕੀ ਗੱਲਬਾਤ ਹੈ ਦਲਵਾਤੇ 2021 ਦੀ ਰਾਤ ਨੂੰ ਅਸੀਂ ਸਾਡਾ ਬੇਟਾ ਐਡਮਿਟ ਸੀ ਹਸਪੀਟਲ ਤੇ ਹੀ ਤੇਨ ਕੀ ਮੈਂਬਰ ਹੈ ਘਰ ਦੇ ਹੀ ਉੱਥੇ ਹੀ ਗੇ ਤੇ ਪਿੱਛੋਂ ਆਕੰਧ ਟੱਪ ਕੇ ਸਾਡੇ ਘਰੇ ਚੋਰਾਂ ਨੇ ਗੁਆ ਤੋੜ ਕੇ ਅੰਦਰ ਜਾ ਕੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਕੱਲੀ ਕੱਲੀ ਅਲਮਾਰੀ ਫੁੱਲੀ ਬੈੱਡ ਫੁੱਲੇ ਜੋ ਵੀ ਹੱਥ ਲੱਗਿਆ ਉਹਨਾਂ ਦੇ ਮਤਲਬ ਸਾਨੂੰ 5 ਲੱਖ ਰੁਪਏ ਦੇ ਲਗਭਗ ਲਾਸ ਕਰ ਗਏ ਉਹ ਜਿਹੜੇ ਕੋ ਸੋਨਾ ਗਹਿਣਾ ਕਾਂਟੇ ਗੋ ਮੇਰੀ ਬੇਟੀ ਆਸਟ੍ਰੇਲੀਆ ਤੋਂ ਆਈ ਹੋਊ ਸਾਡੇ ਦੀ ਕੋ ਗਿਫਟ ਘੜੀਆਂ ਕੁੜੀਆਂ ਕੇ ਲੈ ਕੇ ਆਈ ਕਾਫੀ ਐਕਸਪੈਂਸਿਵ ਸੀਗੀਆਂ ਉਹ ਵੀ ਲੈ ਗਏ ਸੋਨਾ ਕਿੰਨਾ ਕੁ ਤੇਰੀਆ ਸੋਨਾ ਦੀ ਚਲ ਗਿਆ ਜੇ 4 4.5 ਪੰਜ ਤੋਲੇ ਸੋਨਾ ਘੜੀਆਂ ਕਿੰਨੇ ਘੜੀਆਂ ਦੇ ਕਿੰਨੇ ਦੀ ਸੋਸੀ ਘੜੀਆਂ ਜੀ ਇੱਕ ਤੇ 46000 ਦੀ ਸੀ ਇੰਡੀਅਨ ਦੇ ਹਿਸਾਬ ਨਾਲ ਤੇ 115000 ਦੀ ਅਗੋਂ ਕੀ ਮੰਗ ਕਰਦੇ ਸੀ ਅਜੀਦਾਨਾ ਜੀ ਕੋਲ ਇੱਕ ਤੇ ਠੱਲ ਪਾਈ ਜਾਵੇ ਨਸ਼ਿਆਂ ਨੇ ਤੇ ਚੋਰਾਂ ਨੇ ਤੇ ਬਹੁਤ ਹੜਕਮ ਬਤਾਇਆ ਤੇ ਜੋ ਆਮ ਬੰਦੇ ਦੀ ਜ਼ਿੰਦਗੀ ਦੁੱਬਰ ਕੀਤੀ ਹੋਈ ਆ ਤੇ ਪੁਲਿਸ ਨੂੰ ਹੀ ਸਵੇਰ ਦੇ ਇਨਫੋਰਮ ਕੀਤਾ ਅਜੇ ਤੱਕ ਤੇ ਕੋਈ ਆਇਆ ਨਹੀਂ ਹੁਣ ਅੱਗੇ ਵੇਖੋ ਕੀ ਕਰਦੇ ਆ ਮੇਰਾ ਨਾਮ ਮਿਰਜੀ ਸੰਦੀਪ ਸਿੰਘ ਰੰਧਾਵਾ ਤੇ ਇਹ ਮੇਰੇ ਵੱਡੇ ਬ੍ਰਦਰ ਨੇ ਵੇਖੋ ਮੈਂ ਪਹਿਲੀ ਤੇ ਗੱਲ ਇਹ ਹੈ ਕਿ ਬਰੀ ਦੁਖਦਾਈ ਗੱਲ ਹੈ ਕਿ ਪਰਿਵਾਰ ਆਲਰੇਡੀ ਹੀ ਬਹੁਤ ਪਰੇਸ਼ਾਨੀ ਚ ਹੈ ਕਿਉਂਕਿ ਇਹਨਾਂ ਦਾ ਬੇਟਾ ਇੱਕੋ ਇੱਕ ਬੇਟਾ ਘਲੋਤਾ ਬੇਟਾ ਬਿਮਾਰ ਆ ਹਸਪੀਟਲਾਈਜ਼ ਆ ਪਿਛਲੇ ਕਾਫੀ ਦਿਨਾਂ ਤੋਂ ਇਹ ਤੇ ਪਹਿਲਾਂ ਹੀ ਪਰਿਵਾਰ ਇੰਨਾ ਦੁੱਖਾਂ ਦਾ ਪਹਾੜ ਇਹਨਾਂ ਦੇ ਉੱਤੇ ਟੁੱਟਾ ਤੇ ਜੇ ਇਸ ਬੰਦੇ ਨੇ ਵੀ ਇਹ ਹਰਕਤ ਕੀਤੀ ਆ ਚਾਹੇ ਉਹ ਪਿੰਡ ਦਾ ਚਾਹੇ ਉਹ ਬਾਹਰ ਦਾ ਹੈ ਤੇ ਬੰਦਾ ਭੇਤੀ ਉਹਨੂੰ ਪਤਾ ਹੈ ਸਾਰਾ ਉਵੇਂ ਮਿਹਾਇਤ ਹੀ ਇਨਸਾਨੀਅਤ ਤੌਰ ਤੇ ਗਿਰੀ ਹੋਈ ਹਰਕਤ ਕੀਤੀ ਆ ਕਿ ਇੱਕ ਪਰਿਵਾਰ ਪਰੇਸ਼ਾਨ ਆਲਰੇਡੀ ਤੇ ਉਹਦੇ ਨਾਲ ਇਤਰਾ ਚੋਰੀ ਕੀਤੀ ਉਹਦਾ ਨੁਕਸਾਨ ਕੀਤਾ ਮੈਂ ਸਮਝਦਾ ਕਿ ਇੱਕ ਮਾਲੀ ਨੁਕਸਾਨ ਤਾਂ ਹੈਗਾ ਹੀ ਹੈਗਾ ਕਿ ਜਜ਼ਬਾਤੀ ਤੌਰ ਤੇ ਤੇ ਇਸ ਪਰਿਵਾਰ ਨੂੰ ਬਹੁਤ ਡੂੰਗੀ ਠੇਸ ਪਹੁੰਚਾਈ ਆ ਬਲਕਿ ਤੋੜ ਕੇ ਰੱਖ ਦਿੱਤਾ ਕਿੰਨਾ ਨੁਕਸਾਨ ਕਰਕੇ ਭਾਜੀ ਨੁਕਸਾਨ ਇਹਨਾਂ ਦਾ ਵੇਖੋ ਮਾਲੀ ਨੁਕਸਾਨ ਤਾਂ 6-7 ਲੱਖ ਦੇ ਕਰੀਬ ਇਹਨਾਂ ਦਾ ਹੋ ਚੁੱਕਾ ਆ ਪਰ ਪਰੇਸ਼ਾਨੀ ਇਹ ਪਰਿਵਾਰ ਆਲਰੇਡੀ ਇੰਨਾ ਕਿ ਜ਼ਿਆਦਾ ਪਰੇਸ਼ਾਨ ਨਹੀਂ ਗਾ ਤੇ ਇਹਨਾਂ ਨੂੰ ਦਾ ਗੁਣਾ ਇਹਨਾਂ ਦੀ ਪਰੇਸ਼ਾਨੀ ਵਧਾਉਂਦੀ ਆ ਜੀ ਮੰਗ ਕਰਦੇ ਵੀਰ ਜੀ ਮੰਗ ਤੇ ਮੈਂ ਇਹ ਕਰੂੰਗਾ ਪਹਿਲਾਂ ਤੇ ਇਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਇਹਨਾਂ ਦਾ ਜੋ ਸਮਾਨ ਚੋਰੀ ਹੋਇਆ ਉਹਨੂੰ ਬਰਾਮਦ ਕੀਤਾ ਜਾਵੇ ਦੂਸਰੇ ਨੰਬਰ ਤੇ ਬੰਦਿਆਂ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਉਹਨਾਂ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਕੀਤੀ ਆ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਅੱਜ ਟਾਈਮ ਵੇਖੋ ਤੁਸੀਂ ਤਕਰੀਬਨ 4:00 ਵੱਜ ਚੁੱਕੇ ਨੇ ਤਰੀਕ ਹੈਗੀ 22 ਮਈ ਅਜੇ ਤੱਕ ਕੋਈ ਵੀ ਮੁਲਾਜ਼ਮ ਸਾਡੇ ਤੱਕ ਨਹੀਂ ਪਹੁੰਚਿਆ ਡੀਐਸਪੀ ਸਾਹਿਬ ਨੂੰ ਵੀ ਅਸੀਂ ਦਰਖਾਸਤ ਦਿੱਤੀ ਆ ਐਸਐਚਓ ਸਾਹਿਬ ਨੂੰ ਵੀ ਦਿੱਤੀ ਆ ਥਾਣੇ ਨੂੰ ਇਨਫੋਰਮ ਕੀਤਾ ਜੇ ਤੱਕ ਨਹੀਂ ਆਈ ਅਸੀਂ ਦੇ ਹੋ ਤੁਹਾਡੇ ਰਸਤੇ ਇਹ ਜਿਹੜਾ মিডিਆ ਹੈ ਇਹ ਸਾਡੀ ਆਮ ਲੋਕਾਂ ਦੀ ਆਵਾਜ਼ ਆ ਅਸੀਂ ਇਸ ਆਵਾਜ਼ ਰਸਤੇ ਇਹੋ ਬੇਨਤੀ ਕਰਨੀ ਚਾਹਾਂਗੇ ਕਿ ਪੁਲਿਸ ਆਵੇ ਕਿਰਪਾ ਕਰਕੇ ਇਸ ਪਰਿਵਾਰ ਦੇ ਉੱਤੇ ਜੋ ਦੁੱਖਾਂ ਦਾ ਪਹਾੜ ਟਟਾ ਉਹਦੇ 'ਚ ਕੁਝ ਸਹਾਇਤਾ ਕਰੇ ਕੁਝ ਇਹਨਾਂ ਦਾ ਭਾਰ ਵੰਡਾਵੇ ਆ ਕੇ ਘੱਟੋ ਘਾਟੇ ਚੋਰ ਹੀ ਫੜਦੇ ਤੁਹਾਡਾ ਰਾਜਵੀਰ ਕੌਰ ਕੀ ਗੱਲ ਹੋਈ ਜੀ ਚੋਰ ਆਏ ਸਾਡੇ ਘਰ ਕੰਦ ਟੱਪ ਕੇ ਚੋਰੀ ਕੀਤੀ ਉਹਨਾਂ ਨੇ ਆਣ ਕੇ ਲਮਾਰੀਆਂ ਲਮੋਰੀਆਂ ਸਾਰੀਆਂ ਖੋਲੀਆਂ ਆ ਕੀ ਲੱਗਦਾ ਜੀ ਤੁਸੀਂ 4-5 ਲੱਖ ਦਾ ਸੋਨਾ ਤੇ ਦੋ ਘੜੀਆਂ ਹੈਗੀਆਂ ਬਾਕੀ ਕੀ ਲੱਗਦਾ ਕਿਸੇ ਭੇਤੀ ਦਾ ਕੰਮ ਹੈ ਭੇਤੀ ਦਾ ਇੱਥੋਂ ਤੱਕ ਕੀ ਸਾਨੂੰ ਲੱਗਦਾ ਜੀ ਸਾਡੇ ਪਿੰਡ ਦਾ ਹੀ ਹੈ ਅੱਛਾ ਕਿਸੇ ਤੇ ਸ਼ੱਕ ਹੈਗਾ ਸ਼ੱਕ ਤੇ ਹੁਣ ਪੁਲਿਸ ਕਾਰਵਾਈ ਕਰੂਗੀ ਸ਼ੱਕ ਤੇ ਹੁਣ ਪੁਲਿਸ ਹੀ ਕਾਰਵਾਈ ਕਰੇ ਹੁਣ ਅਸੀਂ ਤੇ ਹੁਣ ਕੁਝ ਕਹਿ ਨਹੀਂ ਸਕਦੇ ਟੋਟਲ ਕਿੰਨਾ ਕੁ ਨੁਕਸਾਨ ਕਰ ਗਿਆ ਫੁੱਲ ਕਿੰਨਾ ਦਾ ਲਾਸ਼ੇ 7 ਲੱਖ ਦਾ ਨੁਕਸਾਨ ਹੋ ਗਿਆ ਕੀ ਮੰਗ ਕਰਦੇ ਜੀ ਉਹ ਮੰਗਨ ਇਨਸਾਫ ਦਾ ਮਿਲਣਾ ਚਾਹੀਦਾ ਸਾਨੂੰ ਸਾਡੇ ਚੋਰ ਲੱਭ ਕੇ ਚੋਰ ਲੱਭ ਕੇ ਸਾਡਾ ਸਮਾਨ ਵਾਪਸ ਕਰਾਇਆ ਜਾ ਬੋਲੋ ਕੀ ਮਾਮਲਾ ਜਿਹੜਾ ਚੋਰੀ ਹੋਈ ਜਿਹੜੀ ਚੰਨਪ੍ਰੀਤ ਸਿੰਘ ਪਿੰਡ ਰਾਪੁਰ ਦੇ ਘਰੋਂ ਚੋਰੀ ਹੋਈ ਹੈ ਜੀ ਉਹਦਾ ਮੌਕਾ ਵੇਖਿਆ ਗਿਆ ਉਹਦੇ ਘਰ ਦੇ ਮੌਕੇ ਦੇ ਹਿਸਾਬ ਨਾਲ ਜੋ ਬੜੀ ਕਾਰਵਾਈ ਕੀਤੀ ਜਾ ਰਹੀ ਹੈ ਕੀ ਕੋਈ ਦੱਸਿਆ ਕਰਦੇ ਨੇ ਵੀ ਕੋਈ ਸ਼ੱਕ ਕਿਸੇ ਤੇ ਸ਼ੱਕ ਨਹੀਂ ਹੈ ਤੁਸੀਂ ਕਰਨਾ ਜੋ ਵੀ ਬੰਦੀ ਕਾਰਵਾਈ ਕੀਤੀ ਹੈ ਚੜ੍ਹਦੀ ਕਲਾ ਟਾਈਮ ਟੀਵੀ ਲਈ ਅਮਿਤ ਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ